ਮੇਰੀ ਬਾਂਧੀ ਭਗਤੁ ਛਡਾਵੈ, ਬਾਂਧੈ ਭਗਤੁ ਨ ਛੂਟੈ ਮੋਹਿ।
ਹੁਣ ਉਧਰੋਂ ਆ ਨਾ ਗੱਲ, ਠਾਕੁਰ ਵੱਲੋਂ ਗੱਲ ਆ ਰਹੀ ਹੈ ਨਾ।
ਅੱਛਾ, ਠਾਕੁਰ ਵੱਲੋਂ।
ਜੇ ਉੱਥੇ ਨਾ ਕਹਿੰਦੇ, ਇੱਥੇ ਕਿੱਥੇ, ਇੱਥੇ ਫਸ ਨਾ ਜਾਂਦੇ ਆ ਕੇ।
ਮੇਰੀ ਬਾਂਧੀ ਭਗਤੁ ਛਡਾਵੈ।
ਜੇ ਉੱਥੋਂ ਗੱਲ ਨਾ ਸ਼ੁਰੂ ਕਰਦੇ ਤਾਂ ਇੱਥੇ ਆ ਕੇ ਫਸ ਗਏ ਉਹ। ਜਿਨ੍ਹਾਂ ਨੇ ਇਹ ਨਹੀਂ ਨਾ ਸਮਝਿਆ ਵੀ ਇਹ ਹੁਣ ਆਹ ਸ਼ਬਦ ਕਿਹਦੇ ਵੱਲੋਂ ਉਚਾਰਨ ਹੋ ਰਿਹਾ।
ਇਹ ਸਟਾਈਲ ਅਸਲ 'ਚ ਦਸਮ 'ਚ ਹੈ ਵੀ ਅਕਾਲ ਪੁਰਖ ਵਾਚ ਜਾਂ ਕੌਣ ਵਾਚ ਹੈ। ਹਾਂ। ਇੱਥੇ ਆ ਜਾਂਦਾ ਲਿਖ ਕੇ, ਇੱਥੇ ਲਿਖ ਕੇ ਆਉਂਦਾ ਨਹੀਂ।
ਜੇ ਉੱਥੋਂ ਨਾ ਚੱਲਦੇ, ਇੱਥੇ ਆ ਕੇ ਫਸ ਜਾਂਦੇ। ਜਿਨ੍ਹਾਂ ਨੇ ਉੱਥੇ ਨਹੀਂ ਨਾ ਸਮਝਿਆ ਵੀ ਗੱਲ ਕਿੱਧਰੋਂ ਕਿੱਧਰੋਂ ਆਈ ਹੋਈ ਹੈ, ਇੱਥੇ ਆ ਕੇ ਫਸ ਗਏ ਉਹ।
ਇੱਥੇ ਅਕਾਲ ਪੁਰਖ ਵਾਚ ਹੈ।
ਇੱਥੇ ਅਕਾਲ ਪੁਰਖ ਵਾਚ ਹੈ, ਠਾਕੁਰ ਵਾਚ ਹੈ।
ਹਾਂ, ਠਾਕੁਰ ਵਾਚ ਇੱਕ ਗੱਲ। ਮੇਰੀ ਬਾਂਧੀ ਭਗਤੁ ਛਡਾਵੈ, ਬਾਂਧੇ ਭਗਤੁ ਨ ਛੂਟੈ ਮੋਹਿ।
ਉਹ ਕਹਿੰਦਾ, ਬ੍ਰਹਮ ਕਹਿੰਦਾ, ਜਿਹਦੀ ਮੈਂ ਬੰਨ੍ਹੀ ਸੀ ਨਾ ਸੁਰਤ, ਮਾਇਆ ਨਾਲ ਜੋੜੀ ਸੀ, ਉਹ ਜਿਹੜਾ ਭਗਤ ਸੀ ਉਹਨੇ ਛੁਡਾ ਲਈ। ਭਗਤ ਕੌਣ ਸੀ? ਪੂਰਨ ਬ੍ਰਹਮ ਭਗਤ ਹੈ। ਉਹ ਤਾਂ ਛੁਡਾ ਲਈ ਭਗਤਾਂ ਨੇ। ਆਹ ਭਗਤ ਨੇ ਜਿਹੜੇ ਸੁਰਤ ਜਿਹੜੀ ਮਾਇਆ 'ਚ ਮੈਂ ਬੰਨ੍ਹੀ ਸੀ, ਜੋੜੀ ਸੀ, ਉਹ ਤਾਂ ਉਹਨਾਂ ਨੇ ਛੁਡਾ ਲਈ।
ਬਾਂਧੇ ਭਗਤੁ ਨ ਛੂਟੈ ਮੋਹਿ।
ਜਿੱਥੇ ਹੁਣ ਭਗਤ ਨੇ ਬੰਨ੍ਹ ਲਈ ਸੁਰਤ, ਹੁਣ ਤੋੜੀ ਨਹੀਂ ਟੂਟੈ, ਛੋੜੀ ਨਹੀਂ ਛੂਟੈ, ਐਸੀ ਮਾਧੋ ਖਿੰਚ ਤਣੀ। ਹੁਣ ਜਿੱਥੇ ਭਗਤ ਨੇ ਬੰਨ੍ਹਤੀ ਸੁਰਤ ਮੇਰੀ ਮਾਇਆ ਤੋਂ ਪਰੇ, ਹੁਣ ਨਹੀਂ ਛੁੱਟਦੀ ਕਿਸੇ ਤੋਂ। ਜਿਹਨੂੰ ਹੱਥ ਭਗਤ ਨੇ ਫੜਾਤੀ ਮੇਰੀ ਬਾਂਹ, ਉਹ ਨਹੀਂ ਛੱਡਦਾ, ਸਰਬ ਸ਼ਕਤੀਮਾਨ ਹੈ। ਉਹ ਬਾਪ ਬੀਠ ਲਿਆ, ਉਹਨੇ ਫੜ ਲਈ ਬਾਂਹ, ਬਾਂਹ ਛੱਡਦਾ ਉਹ? ਉਹਦੇ ਕੌਣ ਛਡਾਊ? ਮੈਂ ਬੰਨ੍ਹੀ ਸੀ ਮਾਇਆ 'ਚ, ਠੱਗ ਮੂਰੀ ਖਾਧੀ ਸੀ, ਮੈਂ ਤਾਂ ਆਪੇ ਬੰਨ੍ਹੀ ਸੀ, ਮੈਂ ਤਾਂ ਆਪੇ ਬੰਨ੍ਹੀ ਸੀ, ਮੇਰੀ ਮਰਜ਼ੀ ਨਾਲੇ ਬੰਨ੍ਹੀ ਹੋਈ ਸੀ। ਉਹਨੇ ਸਮਝਾ ਕੇ ਛੁਡਾਤੀ ਭਗਤ ਨੇ। ਭਗਤਾਂ ਨੇ ਗੁਰਬਾਣੀ ਸਮਝਾ ਕੇ ਸਾਡੀ ਸੁਰਤ ਹੈ ਮਾਇਆ ਤੋਂ ਛੁਡਵਾਤੀ।
ਬਾਂਧੇ ਭਗਤੁ ਨ ਛੂਟੈ ਮੋਹਿ।
ਹੁਣ ਮੇਰੀ ਕਹਿ ਕੇ ਇਹ ਕਹਿਤਾ, ਜਿਹੜਾ ਬ੍ਰਹਮ ਸੀ ਉਹਨੇ ਸੁਰਤ ਆਪਣੀ ਮਾਇਆ ਜੋੜੀ ਸੀ, ਅਸਲ 'ਚ ਆਪੇ ਜੋੜੀ ਸੀ।
ਮੇਰੀ ਬਾਂਧੀ ਭਗਤੁ ਛਡਾਵੈ।
ਮੇਰੀ ਬੰਨ੍ਹੀ ਹੋਈ ਸੀ ਮਾਇਆ 'ਚ ਸੁਰਤ, ਆਪਣੀ ਮਰਜ਼ੀ ਨਾਲ ਪੈਰ ਕੁਹਾੜਾ ਆਪੇ ਮਾਰਿਆ ਸੀ, ਗਾਫਲ ਆਪਣੇ ਹੱਥ। ਭਗਤਾਂ ਨੇ ਉਪਦੇਸ਼ ਕਰਕੇ ਸੁਰਤ ਉੱਥੋਂ ਖੋਲ੍ਹਤੀ, ਛੁਡਾਤੀ।
ਬਾਂਧੇ ਭਗਤੁ ਨ ਛੂਟੈ ਮੋਹਿ।
ਹੁਣ ਭਗਤਾਂ ਨੇ ਬੰਨ੍ਹ ਲਈ ਸੱਚ ਨਾਲ ਸੁਰਤ, ਮੈਂ ਬੰਨ੍ਹੀ ਸੀ ਝੂਠ ਨਾਲ, ਹੁਣ ਨਹੀਂ ਛੁੱਟਦੀ ਮੇਰੇ ਤੋਂ। ਮੇਰੇ ਕੋਲ ਇੰਨਾ ਗਿਆਨ ਨਹੀਂ ਹੈ ਵੀ ਇਹਨੂੰ ਮੈਂ ਸਮਝਾ ਲਾਂ ਹੁਣ। ਹੁਣ ਨਹੀਂ ਛੁੱਟਦੀ ਮਨਮੁਖ ਤੇ ਸੁਰਤ ਇੱਥੋਂ। ਹੁਣ ਸਾਕਤ ਦਾ ਉਪਦੇਸ਼ ਸਿੱਖ ਨੂੰ ਨਹੀਂ ਸਮਝਾ ਸਕਦਾ ਵੀ ਛੱਡ ਦੇ ਹੁਣ ਤੂੰ ਮਾਇਆ, ਜਾ ਜਾ। ਸਿੱਖ ਨੂੰ ਕੋਈ ਸਾਕਤ ਆਪਣਾ ਨਾਲ ਨਹੀਂ ਜੋੜ ਸਕਦਾ। ਇੱਥੇ ਆ ਕੇ ਖੋਪਰੀਆਂ ਲਹਿ ਗਈਆਂ, ਆਰੇ ਚੱਲ ਗਏ, ਨਹੀਂ ਸੁਰਤ ਛੁੱਟ ਸਕੀ ਕਿਸੇ ਤੇ, ਨਹੀਂ ਟੁੱਟ ਸਕੀ ਉੱਥੋਂ ਬਿਰਤੀ ਕਿਸੇ ਦੀ ਵੀ। ਸਾਕਤਾਂ ਨੇ ਜ਼ੋਰ ਲਾ ਲਿਆ। ਆਹੀ ਗੱਲ ਸੀ, ਬਾਂਧੇ ਭਗਤੁ ਨ ਛੂਟੈ ਮੋਹਿ। ਮੋਹ ਤਾਂ ਹੰਕਾਰੀ ਹੈ, ਫਿਰ ਉਹ ਹੰਕਾਰ ਬੋਲਦਾ ਇੱਥੇ। ਇੱਥੇ ਤਾਂ ਹੰਕਾਰ ਬੋਲਦਾ, ਇਹ ਤਾਂ ਮੈਂ ਬੋਲਦੀ ਹੈ, ਮੈਂ ਤੋਂ ਨਹੀਂ ਛੁੱਟਦੀ ਹੁਣ। ਭਗਤਾਂ ਦੇ ਵਿਰੋਧ ਜਿਹੜਾ ਖੜ੍ਹਾ ਸਾਕਤ, ਉਹ ਤੇ ਨਹੀਂ ਛੁੱਟਦੀ।
ਜਿੱਥੇ ਭਗਤ ਨੇ ਜੋੜ ਦੇਣਾ, ਜਿਹੜਾ ਰੰਗ ਭਗਤ ਨੇ ਚਾੜ੍ਹ ਦੇਣਾ, ਉਹ ਰੰਗ ਨੂੰ ਕੋਈ ਫਿੱਕਾ ਨਹੀਂ ਕਰ ਸਕਦਾ। ਉਹ ਰੰਗ ਤੇ ਆਪਣਾ ਰੰਗ ਨਹੀਂ ਕੋਈ ਚਾੜ੍ਹ ਸਕਦਾ। ਨਾਮ ਦੇ ਰੰਗ ਤੇ ਕੋਈ ਰੰਗ ਐਸਾ ਹੈ ਹੀ ਨਹੀਂ ਦੁਨੀਆ ਜਿਹੜਾ ਚੜ੍ਹ ਜਾਵੇ। ਬਾਕੀ ਰੰਗ ਕੋਈ ਵੀ ਹੋਵੇ, ਨਾਮ ਉਹ ਤੇ ਆਪਣਾ ਰੰਗ ਚਾੜ੍ਹ ਦਿੰਦਾ, ਭਗਤ ਆਪਣਾ ਰੰਗ ਚਾੜ੍ਹ ਦਿੰਦੇ ਨੇ, ਰੰਗ ਕੋਈ ਵੀ ਹੋਵੇ ਪਿੱਛੇ। ਕਿਸੇ ਮੱਤ ਦਾ, ਕਿਸੇ ਧਰਮ ਦਾ ਰੰਗ ਕਿਹੋ ਜਿਹਾ ਵੀ ਹੋਵੇ, ਭਗਤੀ ਦਾ ਰੰਗ, ਸੱਚ ਦਾ ਰੰਗ ਉਹ ਤੇ ਚੜ੍ਹ ਜਾਂਦਾ, ਨਾਮ ਦਾ ਰੰਗ ਉਹ ਤੇ ਚੜ੍ਹ ਜਾਂਦਾ। ਜਿਹਨੂੰ ਨਾਮ ਦਾ ਰੰਗ ਚੜ੍ਹਦਾ, ਉਹ ਤੇ ਕੋਈ ਰੰਗ ਨਹੀਂ ਚੜ੍ਹਦਾ। ਗੱਲ ਆਹ ਹੈ।
ਨਾ, ਮੋਹਿ ਲਫ਼ਜ਼ ਠਾਕਰ ਵੱਲੋਂ ਨਹੀਂ ਬੋਲਿਆ ਗਿਆ।
ਕੀ?
ਬਾਂਧੇ ਭਗਤੁ ਨ ਛੂਟੈ।
ਮੂਲ ਵੱਲੋਂ ਬੋਲਿਆ ਗਿਆ, ਮੂਲ ਵੀ ਤਾਂ ਠਾਕਰ ਹੈ।
ਬਾਂਧੇ ਭਗਤੁ ਨ ਛੂਟੈ ਮੋਹਿ।
ਉਹ ਮੂਲ ਮੰਨ ਗਿਆ ਵੀ ਮੇਰੀ ਉਹ ਗਲਤੀ ਸੀ, ਸੁਰਤ ਮੈਂ ਬੰਨ੍ਹੀ ਸੀ ਆਪਣੀ, ਮੈਂ ਆਪਣੀ ਸੁਰਤ ਆਪੇ ਜੋੜੀ ਸੀ ਮਾਇਆ 'ਚ।
ਹੁਣ ਭਗਤ
ਉਹ ਜਦ ਕਹੇ ਤਾਂ ਕਹਿਣ ਸੁਣਨ ਕੋ ਦੂਜਾ, ਉੱਥੋਂ ਹੀ ਲਾਈਨ ਬਦਲੀ ਹੋਈ, ਕਹਿਣ ਸੁਣਨ ਕੋ ਦੂਜਾ। ਚਲੋ ਇਹ ਬਿਮਾਰ ਇਹੀ ਹੈ, ਬ੍ਰਹਮੇ ਬਿਮਾਰ ਹੈ। ਪੂਰਨ ਬ੍ਰਹਮ ਤੋਂ ਜਦ ਪੂਰਨ ਬ੍ਰਹਮ ਤੋਂ ਬ੍ਰਹਮ ਹੋਇਆ, ਬਿਮਾਰੀ ਤਾਂ ਜਦ ਪੈਦਾ ਹੋਈ ਹੈ, ਕਮੀ ਨਹੀਂ ਹੋਈ ਉਹ 'ਚ। ਪੂਰਨ ਬ੍ਰਹਮ ਤੋਂ ਜਦ ਬ੍ਰਹਮ ਹੋਇਆ ਤੇ ਕਮੀ ਆਈ ਹੈ ਤਾਂ ਹੀ ਹੋਇਆ।
ਬਾਂਧੇ ਭਗਤੁ ਨ ਛੂਟੈ ਮੋਹਿ।
ਜਦ ਪੂਰਨ ਬ੍ਰਹਮ ਹੋਣਾ ਨੇ, ਉਹ ਜਿਹੜੀ ਕਮੀ ਹੋਈ ਹੋਈ ਹੈ, ਬਿਮਾਰੀ ਹੈ, ਹਉਮੈ ਛੁੱਟ ਕੇ ਹੀ ਪੂਰਨ ਬ੍ਰਹਮ ਹੋਣਾ ਨੇ। ਹਉਮੈ ਦਾ ਪ੍ਰਤੀਕ ਹੈ ਮਨ। ਮਨ 'ਚ ਜਿਹੜਾ ਭਰਮ ਹੈ, ਉਹੀ ਹਉਮੈ ਹੈ। ਭਰਮ ਦੂਰ ਹੋ ਗਿਆ, ਹਉਮੈ ਦੂਰ ਹੋ ਗਈ।
ਬਾਂਧੇ ਭਗਤੁ ਨ ਛੂਟੈ ਮੋਹਿ।
ਜੇ ਭਗਤ ਨੇ ਉਪਦੇਸ਼ ਕਰਕੇ ਜਿੱਥੇ ਬੰਨ੍ਹਤੀ ਸੁਰਤ, ਫਿਰ ਛੁੱਟਦੀ ਹੈ। ਮਨ ਮੱਤ ਤੋਂ ਨਹੀਂ ਛੁੱਟਦੀ ਗੁਰਮਤਿ ਦੀ ਬੰਨ੍ਹੀ ਹੋਈ। ਮੋਹਿ ਦਾ ਮਤਲਬ ਮਨ ਮੱਤ, ਮੇਰੀ ਮੱਤ ਨਾਲ ਨਹੀਂ ਛੁੱਟਦੀ ਵੀ। ਹੁਣ ਨਹੀਂ ਮੈਂ ਬੰਨ੍ਹ ਸਕਦਾ, ਹੁਣ ਨਹੀਂ ਸੁਰਤ ਨੂੰ ਮੈਂ ਮਾਇਆ, ਪਹਿਲਾਂ ਮਾਇਆ ਦੀ ਲਾਲਚ ਕਰਦਾ ਸੀ ਨਾ ਵੀ ਸਰਨਾ ਨਹੀਂ, ਉਹ ਨਹੀਂ ਕਰਨਾ। ਇਹ ਦਲੀਲਾਂ ਜਿਹੜੀਆਂ ਦੁਨਿਆਵੀ ਨੇ, ਹੁਣ ਨਹੀਂ ਕੰਮ ਕਰਦੀਆਂ। ਗੁਰਮਤਿ ਮੂਹਰੇ ਦਲੀਲਾਂ ਦੁਨਿਆਵੀ ਨਹੀਂ ਕੰਮ ਕਰਦੀਆਂ ਹੁਣ।
ਏਕ ਸਮੈ ਮੋਕੋ ਗਹਿ ਬਾਂਧੈ, ਤਉ ਫੁਨ ਮੋਪੈ ਜਵਾਬ ਨ ਹੋਏ।
ਇੱਕ ਸਮੇਂ ਕਹਿੰਦਾ ਜੇ ਮੈਨੂੰ ਵੀ ਬੰਨ੍ਹ ਲੈਂਦਾ ਉਹ ਤਾਂ ਪੂਰਨ ਬ੍ਰਹਮ, ਪੂਰਨ ਬ੍ਰਹਮ ਨੂੰ, ਬ੍ਰਹਮ ਨੂੰ ਬੰਨ੍ਹ ਲੈਂਦਾ ਹੈ ਨਾ ਜਦ।
ਸਮੇਂ ਮੋਕੋ ਗਹਿ ਬਾਂਧੈ।
ਬ੍ਰਹਮ ਦਾ ਮਨ ਜਦ ਜਿੱਤ ਲਿਆ, ਜਦ ਗੁਰਬਾਣੀ ਨੇ ਘੇਰ ਲਿਆ ਬ੍ਰਹਮ ਨੂੰ, ਹੱਥ ਖੜ੍ਹੇ ਕਰਾ ਲਏ।
ਏਕ ਸਮੈ
ਤਾਂ ਬ੍ਰਹਮ ਆਪਣੀ ਸੁਰਤ ਨੂੰ ਪੱਟਦਾ ਹੈ, ਮਾਇਆ ਚੋਂ ਕੱਢਦਾ ਹੈ, ਜਦੋਂ ਹਾਰ ਮੰਨ ਜਾਂਦਾ ਗੁਰਬਾਣੀ ਤੋਂ। ਜਦ ਉਹਦੀ ਬੁੱਧ ਬਦਲ ਦਿੰਦੀ ਹੈ, ਜਦ ਭਗਤ ਉਹਦੀ ਬੁੱਧ ਬਦਲ ਦਿੰਦਾ ਬ੍ਰਹਮ ਦੀ।
ਏਕ ਸਮੈ ਮੋਕੋ ਗਹਿ ਬਾਂਧੈ।
ਜਦ ਭਗਤ, ਦੇਖੋ, ਜਦ ਭਗਤ ਜਿਹੜਾ ਹੈਗਾ ਗੁਰਬਾਣੀ ਦੇ ਉਪਦੇਸ਼ ਨਾਲ ਬ੍ਰਹਮ ਦੀ ਬੁੱਧ ਬਦਲੀ ਜਾਂਦੀ ਹੈ, ਉਹਦੀ ਬੁੱਧ ਜਵਾਬ ਬਦਲ ਗਈ, ਫਿਰ ਉਹ ਬੰਨ੍ਹਿਆ ਗਿਆ, ਫਿਰ ਜਵਾਬ ਨਹੀਂ ਆਉਂਦਾ।
ਮੋਹਿ ਠਾਕਰ ਵੱਲੋਂ ਹੀ ਆ ਰਿਹਾ, ਤਾਂ ਹੀ ਠੀਕ ਆ ਰਿਹਾ।
ਫਿਰ ਜਵਾਬ ਨਹੀਂ ਆਉਂਦਾ, ਕਹਿੰਦਾ ਮੈਨੂੰ ਨਹੀਂ ਜਵਾਬ ਆਉਂਦਾ, ਮੈਂ ਠਾਕਰ ਹਾਂ, ਮੈਨੂੰ ਨਹੀਂ ਉੱਥੇ ਜਵਾਬ ਆਉਂਦਾ। ਭਗਤ ਤੋਂ ਠਾਕਰ ਛੋਟਾ ਹੈ, ਭਗਤ ਵੱਡਾ ਹੈ।
ਭਗਤ ਬਰਾਬਰ ਔਰ ਨਾ ਕੋਈ।
ਹਾਂ, ਠਾਕਰ ਛੋਟਾ ਹੈ।
ਹਾਂ, ਇਹ ਜਿਹੜੇ ਗੜਬੜ ਆ ਰਹੀ ਸੀ ਪਿੱਛੇ, ਜਿਹੜੀ ਭੂਤ ਬਾਂਧੇ ਭਗਤੁ ਨ ਛੂਟੈ ਮੋਹਿ।
ਉਹ ਇਸੇ ਕਰਕੇ ਠਾਕਰ ਵਗੈਰਾ ਜਿਹੜੇ ਇਹਨਾਂ ਨੇ ਦੇਹਧਾਰੀ ਬਣਾਏ ਹੋਏ ਨੇ, ਬ੍ਰਹਮ ਪ੍ਰਭ ਸਾਰੇ ਦੇਹਧਾਰੀ ਬਣਾਏ ਨੇ।
ਇੱਥੇ ਭਗਤ ਵੱਡਾ ਕਰਤਾ।
ਭਗਤ ਹੀ ਵੱਡਾ ਹੁੰਦਾ।
ਬਾਂਧੇ ਭਗਤੁ ਨ ਛੂਟੈ ਮੋਹਿ।
ਭਗਤ ਇੱਕ ਹੈ, ਸਾਬਤ ਸੂਰਤ ਹੈ, ਬ੍ਰਹਮ ਨਹੀਂ ਹੈਗਾ, ਠਾਕੁਰ ਨਹੀਂ ਹੈਗਾ ਸਾਬਤ ਸੂਰਤ।
ਉੱਥੇ ਵੀ ਠਾਕੁਰ ਨੇ
ਓਹੋ, ਜਦ ਕਿਹਾ ਘਰ ਮੈਂ ਠਾਕੁਰ ਨਜ਼ਰ ਨਾ ਆਵੇ।
ਆਪਣੇ ਛੂਟਣ ਕਾ ਜਤਨ ਕਰੋ, ਹਮ ਛੂਟੇ ਤੁਮ ਅਰਾਧੇ।
ਘਰ ਮੈਂ ਠਾਕੁਰ ਹੈ, ਹਿਰਦੇ ਠਾਕੁਰ ਹੈ, ਫਿਰ ਉਹ ਜੂਨ ਦੇ ਵਿੱਚ ਹੈ, ਉਸ ਨੇ ਆਪਣੀ ਸੁਰਤ ਬੰਨ੍ਹੀ ਹੋਈ ਹੈ।
ਅਗਲੀ ਪੰਕਤੀ ਬਹੁਤ ਨਹੀਂ ਆ ਰਹੀ, ਏਕ ਸਮੇਂ ਮੋ ਕੋ ਗਹਿ ਬਾਂਧੇ।
ਹਾਂ, ਇੱਕ ਸਮੇਂ, ਕਿਸੇ ਸਮੇਂ ਜੇ ਮੈਨੂੰ ਵੀ ਫੜ ਕੇ, ਜਦੋਂ ਧੁਰ ਕੀ ਬਾਣੀ ਆਉਂਦੀ ਹੈ, ਇਹ ਵੀ ਲਾਜਵਾਬ ਹੋ ਜਾਂਦਾ ਉਦੋਂ।
ਏਕ ਸਮੇਂ ਮੋ ਕੋ ਗਹਿ ਬਾਂਧੇ।
ਹਾਂ, ਗਹਿ ਬਾਂਧੇ, ਜਦ ਧੁਰ ਕੀ ਬਾਣੀ ਆਉਂਦੀ ਹੈ, ਸੋਝੀ ਆਉਂਦੀ ਹੈ, ਇਹਨੂੰ ਵੀ ਜਵਾਬ ਨਹੀਂ ਆਉਂਦਾ ਠਾਕੁਰ।
ਫੁਨ ਮੋ ਪੈ ਜਵਾਬ ਨਾ ਹੋਏ।
ਮੇਰੇ ਕੋਲ ਜਵਾਬ ਹੀ ਨਹੀਂ ਉਸ ਗੱਲ ਦਾ। ਮੇਰੇ ਕੋਲ ਨਹੀਂ ਜਵਾਬ ਗੁਰਬਾਣੀ ਦਾ। ਤੇ ਧੁਰ ਕੀ ਬਾਣੀ ਆਉਂਦੀ ਹੈ, ਮੇਰੇ ਕੋਲ ਜਵਾਬ ਨਹੀਂ।
ਭਗਤ ਬਾਣੀ।
ਧੁਰ ਕੀ ਬਾਣੀ ਜਾਂ ਸੋਝੀ ਅੰਦਰੋਂ ਆਉਂਦੀ ਹੈ, ਜਿੱਥੇ ਮੈਂ ਖੜ੍ਹ ਜਾਂਦਾ ਵੀ ਹੁਣ ਕਿੱਧਰ ਨੂੰ ਜਾਵਾਂ, ਤਾਂ ਮੈਨੂੰ ਆਉਂਦੀ ਹੈ, ਤਾਂ ਮੈਨੂੰ ਜਦੇ ਮੰਨਣੀ ਪੈਂਦੀ ਹੈ ਉਹ ਗੱਲ, ਹੁੰਦੀ ਉਹ ਸੱਚ ਹੈ ਉਹ।
ਜਵਾਬ ਨਾ ਹੋਏ।
ਮੇਰੇ ਤੋਂ ਜਵਾਬ ਨਹੀਂ ਆਉਂਦਾ, ਠਾਕੁਰ ਬੋਲ ਰਿਹਾ ਹੈ। ਆਹੋ।
ਉੱਥੇ ਵੀ ਠਾਕੁਰ ਹੈ, ਆਪਣੇ ਛੂਟਣ।
ਸ਼ਬਦ ਠਾਕੁਰ ਤੋਂ ਸ਼ੁਰੂ ਹੋਇਆ।
ਹਾਂ, ਠਾਕੁਰ ਤੋਂ ਸ਼ੁਰੂ ਹੋਇਆ। ਉਹ ਠਾਕੁਰ ਨੂੰ ਤਾਂ ਚੈਲੰਜ ਕਰਤਾ ਉਹਨੇ ਵੀ ਆ ਜਾ ਮੇਰੇ ਨਾਲ ਹੋੜ ਖੇਡ ਲੈ। ਜਨ ਨਾਲ ਠਾਕੁਰ ਬਰਾਬਰ ਨੇ ਇਹ ਹੁਣ। ਜਨ ਵੀ ਉਹੀ ਹੈ ਠਾਕੁਰ, ਜਨ ਵਾਲੀ ਅਵਸਥਾ ਹੀ ਠਾਕੁਰ ਦੀ ਅਵਸਥਾ ਦਿਖਾਈ ਹੈ। ਜੇ ਜਨ ਔਰ ਠਾਕੁਰ ਦੋਏ ਬਰਾਬਰ ਨੇ, ਜਾਂ ਮਨ ਜਨ ਹੋ ਗਿਆ, ਠਾਕੁਰ ਬਰਾਬਰ ਹੋ ਗਏ, ਦੋਏ ਇੱਕ ਹੋ ਗਏ, ਤਾਂ ਜਨ ਜਿੰਨੀ ਉਹ ਪਾਵਰ ਹੈ ਠਾਕੁਰ 'ਚ ਵੀ ਵਧਣੀ ਹੈ। ਜੋ ਜਨ ਦੀ ਅਵਸਥਾ, ਉਹੀ ਠਾਕੁਰ ਦੀ ਅਵਸਥਾ।
ਮੇਰੋ ਨਿਜ ਰੂਪ ਕਹਿਤਾ, ਦਾਸ ਅਨਿੰਨ ਮੇਰੋ ਨਿਜ ਰੂਪ।
ਆਹ ਜਿਹੜੇ ਦਾਸ ਅਨਿੰਨ ਨੇ, ਉਹ ਵੀ ਮੇਰਾ ਨਿਜ ਰੂਪ ਨੇ, ਉਹਦੇ ਜਿੰਨੀ ਪਾਵਰ ਮੇਰੇ 'ਚ ਹੈ। ਮੈਂ ਉਹਦੇ ਨਾਲੋਂ ਵੱਡਾ ਨਹੀਂ ਹੈਗਾ ਹੁਣ।
ਹਾਂ, ਭਗਤ ਅੱਡਾ।
ਉਹ ਕਹਿਣ ਸੁਣਨ ਕੋ ਦੂਜੇ ਵਾਲਾ ਭੁਲੇਖਾ ਕੱਢਿਆ ਇੱਥੇ ਲਿਆ ਕੇ। ਜਿਹੜਾ ਕਹਿਣ ਸੁਣਨ ਕੋ ਦੂਜਾ ਸੀ ਨਾ, ਉਹ ਐਡਮਿਟ ਕਰ ਗਿਆ ਵੀ ਦੋ ਇੱਕੋ ਹੀ ਆਂ, ਅਸੀਂ ਬਰਾਬਰ ਹੀ ਹਾਂ। ਉਹ ਜਾਂ ਪੰਜ, ਉਹ 'ਚ ਹਉ ਸੀ, ਉਹ 'ਚ ਮੈਂ ਸੀ। ਹਉ ਹਉ ਮੈਂ ਮੈਂ ਵਿੱਚੋਂ ਜਾਏ। ਹਉ ਕਿਹਦੇ 'ਚ? ਹਉ ਆਇਆ ਦੂਰੋਂ ਚੱਲ ਕੇ। ਉਹਦੇ ਨੁਕਸ ਨਹੀਂ ਸੀ ਉਹ।
ਠਾਕੁਰ 'ਚ ਸੀਗਾ।
ਹੈਂ? ਠਾਕੁਰ 'ਚ ਸੀ ਹਉ, ਹੰਸ ਵਿੱਚ ਸੀ ਹਉ। ਮੈਂ ਤੱਕੀ ਤਉ ਸਰਣਾਏ ਜੀਉ।
ਮੈਂ ਗੁਣਬੰਧ ਸਗਲ ਕੀ ਜੀਵਨੀ, ਮੇਰੀ ਜੀਵਨੀ ਮੇਰੇ ਦਾਸ।
ਮੈਂ ਗੁਣਬੰਧ ਸਗਲ ਕੀ ਜੀਵਨੀ, ਜੇ ਮੈਂ ਗੁਣਾਂ ਨਾਲ ਬੱਝ ਜਾਂ, ਗੁਣਵੰਤਾ ਹੋ ਜਾਂ।
ਮੈਂ ਗੁਣਬੰਧ।
ਉਹ ਗੁਣਵੰਤ ਹੈ, ਜੇ ਹੁਕਮ ਦੇ ਵਿੱਚ ਗੁਣਵੰਤ ਹੈ।
ਸਗਲ ਕੀ ਜੀਵਨ।
ਫਿਰ ਸਗਲ ਦੀ ਜੀਵਨੀ ਹਾਂ ਮੈਂ। ਇੱਕ ਹੋ ਕੇ ਉੱਗ ਆਉਣਾ ਫਿਰ।
ਮੇਰੀ ਜੀਵਨੀ ਮੇਰੇ ਦਾਸ।
ਮੇਰੀ ਜੀਵਨੀ ਮੇਰੇ ਦਾਸ। ਮੇਰੀ ਜੀਵਨੀ ਮੇਰੇ ਦਾਸ ਕਿਵੇਂ ਨੇ ਹੁਣ? ਜੇ ਮੇਰੇ ਦਾਸ ਨਾ ਹੁੰਦੇ ਤਾਂ ਮੈਂ ਜਨਮ ਲੈ ਕੇ ਕੀ ਕਰਨਾ ਸੀ? ਸ਼ਬਦ ਗੁਰੂ ਨੇ ਕਿਉਂ ਪ੍ਰਗਟ ਹੋਣਾ ਸੀ? ਜੀਵਨ ਕੀ ਹੈ? ਸੁੰਨ ਸਮਾਧ ਤੇ ਬਿਨਾਂ ਜਾਂ ਸਹਿਜ ਸਮਾਧ ਹੈ ਜਾਂ ਜੀਵਨ ਚਾਲੂ ਹੁੰਦਾ। ਜਿੰਨਾ ਚਿਰ ਸੁੰਨ ਸਮਾਧ ਲਗਾਇਆ ਜਾਂਦਾ, ਓਨਾ ਚਿਰ ਜੀਵਨ ਨਹੀਂ ਚੱਲਦਾ, ਜੀਵਨ ਨਹੀਂ ਮੰਨਿਆ ਜਾਂਦਾ। ਉਦੋਂ ਸਮਾਂ ਹੀ ਨਹੀਂ ਹੁੰਦਾ।
ਮੇਰੀ ਜੀਵਨੀ ਮੇਰੇ ਦਾਸ।
ਦਾਸਾਂ ਕਰਕੇ ਹੀ ਹੈ। ਦਸਮ ਪਾਤਸ਼ਾਹ ਕੀ ਕਹਿੰਦੇ ਨੇ? ਇਨਹੀ ਕੀ ਕਿਰਪਾ ਕੇ ਸਜੇ ਹਮ ਹੈਂ, ਨਹੀਂ ਮੋ ਸੋ ਗਰੀਬ ਉਹੀ ਤਾਂ ਗੱਲ ਹੈ, ਹੋਰ ਕੀ ਹੈ?
ਕਰੋੜਪਤੀ।
ਮੇਰੇ ਜਨਮ ਲੈਣ ਦੀ ਲੋੜ ਕੀ ਸੀ?
ਮੇਰੀ ਜੀਵਨੀ ਮੇਰੇ ਦਾਸ। ਸ਼ਬਦ ਗੁਰੂ ਜਿੰਨਾ ਚਿਰ ਪ੍ਰਗਟ ਹੈ, ਕਾਹਦੇ ਵਾਸਤੇ ਹੈ? ਸਿੱਖਿਆ ਦੇਣ ਵਾਸਤੇ ਦਾਸਾਂ ਨੂੰ, ਮੰਨਣ ਵਾਲਿਆਂ ਵਾਸਤੇ ਹੀ ਹੈ ਨਾ। ਫਿਰ
ਜੋ ਹਮ ਪਾਪ ਕਰੰਤਾ, ਪਤਿਤ ਪਾਵਨ ਕਾ ਨਾਮ ਕੈਸੇ ਹੁੰਦਾ?
ਨਾਮ ਕੈਸੇ ਹੁੰਦਾ? ਉੱਥੋਂ ਆ ਕੇ ਤਾਂ ਇਹ ਪਤਾ ਲੱਗਦਾ ਵੀ ਗੱਲ ਕਿੱਥੋਂ ਕਿੱਥੇ ਜਾਂਦੀ ਹੈ।
ਮੈਂ ਗੁਣ ਬੰਧ ਸਗਲ ਕੀ ਜੀਵਨ, ਮੇਰੀ ਜੀਵਨੀ ਮੇਰੇ ਦਾਸ।
ਮੈਂ ਗੁਣਬੰਧ, ਜੇ ਮੈਂ ਗੁਣਾਂ ਦੇ ਵਿੱਚ ਪੂਰਾ, ਗੁਣਾਂ 'ਚ ਬੱਝਿਆ ਹੋਇਆ, ਔਗਣਾਂ ਤੋਂ ਮੁਕਤ ਹਾਂ, ਫਿਰ ਸਗਲ ਕੀ ਜੀਵਨ, ਸਾਰਿਆਂ ਨੂੰ ਜੀਵਨ ਦਾਨ ਦੇਣ ਵਾਲਾ ਫਿਰ ਮੈਂ। ਉਹ ਸਾਰਿਆਂ ਨੂੰ ਮੁਕਤ ਕਰਨ ਵਾਲਾ, ਜੀਵਨ ਦਾਨ ਦੇਣ ਵਾਲਾ ਹੀ ਹੈ। ਫਿਰ ਜਿੰਨੇ ਵੀ ਸੱਚਖੰਡ 'ਚ ਬੈਠੇ ਨੇ, ਸਾਰੇ ਜੀਵਨ ਮੁਕਤ ਨੇ ਔਰ ਜੀਵਨ ਦਾਨ ਦੇਣ ਵਾਲੇ ਨੇ ਸਾਰਿਆਂ ਨੂੰ। ਹੁਕਮ ਕੀ ਹੈ? ਹੁਕਮ ਜੀਵਨ ਦਾਨ ਹੈ।
ਆ ਪਿੱਛੇ ਆਈ ਹੈ, ਪਰਸਦ ਮੁਕਤ ਕਰਤ ਗ੍ਰਹਿ ਕੂਪ।
ਬਸ ਫਿਰ।
ਨਾਮਦੇਵ ਜਾ ਕੇ ਜੀ ਐਸੀ, ਤੈਸੋ ਤਾ ਕੈ ਪ੍ਰੇਮ ਪ੍ਰਗਾਸ।
ਨਾਮਦੇਵ ਕਹਿੰਦਾ ਜਿਹਦੇ ਜੀਅ ਦੇ ਵਿੱਚ ਇਹ ਗੱਲ ਸਮਝ ਆ ਗਈ ਜਿਹਨੂੰ, ਠਾਕੁਰ ਔਰ ਸੇਵਕ ਇੱਕੋ ਹੀ ਹੁੰਦੇ ਨੇ, ਕੋਈ ਫਰਕ ਨਹੀਂ, ਉਹਦੇ ਅੰਦਰ ਉਹੋ ਜਿਹਾ ਪ੍ਰਕਾਸ਼ ਹੋ ਜੂ।
ਨਾਮਦੇਵ ਜਾ ਕੇ ਤੈਸੋ ਤਾ ਕੈ ਪ੍ਰੇਮ ਪ੍ਰਗਾਸ।
ਫੇਰ ਪ੍ਰੇਮ ਪ੍ਰਕਾਸ਼ ਹੋਊਗਾ, ਉਹ ਤੋਂ ਪਹਿਲਾਂ ਨਹੀਂ ਹੁੰਦਾ। ਫੇਰ ਆ ਕੇ ਵਿਸ਼ਨੂੰ ਔਰ ਸ਼ਿਵ ਜੀ ਔਰ ਕ੍ਰਿਸ਼ਨ ਥੱਲੇ ਰਹਿ ਜਾਣੇ ਨੇ, ਤਾਂ ਆ ਕੇ ਥੱਲੇ ਰਹਿਣੇ ਨੇ, ਪਹਿਲਾਂ ਨਹੀਂ ਰਹਿੰਦੇ। ਹੁਣ ਉਹ ਅਗਿਆਨਤਾ ਨਾਲ ਵੀ ਨਹੀਂ ਥੱਲੇ ਕਰਨੇ ਅਸੀਂ, ਵੀ ਅਸੀਂ ਨਹੀਂ ਜੀ ਮੰਨਦੇ ਇਹਨਾਂ ਨੂੰ, ਇਹ ਅਗਿਆਨਤਾ। ਪ੍ਰਗਾਸ ਨਾਲ ਥੱਲੇ ਹੋਣ, ਪ੍ਰਗਾਸ ਹੀ ਸਾਡੇ ਕੋਲ ਵੱਧ ਹੋਵੇ, ਗੀਤਾ ਤੋਂ ਵੱਧ ਪ੍ਰਗਾਸ ਹੋਵੇ ਸਾਡੇ ਕੋਲ, ਤਾਂ ਕ੍ਰਿਸ਼ਨ ਥੱਲੇ ਆਉਂਦਾ। ਮਹਾਭਾਰਤ ਤੋਂ ਵੱਧ ਪ੍ਰਗਾਸ ਹੋਵੇ ਸਾਡੇ ਕੋਲ, ਤਾਂ ਮਹਾਭਾਰਤ ਥੱਲੇ ਰਹਿ ਜਾਂਦੀ ਹੈ। ਰਮਾਇਣ ਤੋਂ ਵੱਧ ਪ੍ਰਗਾਸ ਸਾਡੇ ਕੋਲ ਹੋਵੇ, ਰੋਸ਼ਨੀ ਅਸੀਂ ਜ਼ਿਆਦਾ ਪਾ ਸਕੀਏ, ਫਿਰ ਉਹ ਗੀਤ ਥੱਲੇ ਰਹਿੰਦੀ ਹੈ। ਅੱਖਾਂ ਮੀਚ ਕੇ ਥੋੜ੍ਹੀ ਹਰੇਕ ਨੂੰ ਨਿੰਦਿਆ ਕਰੀ ਜਾਓ ਤੁਸੀਂ, ਹਰੇਕ ਨੂੰ ਘਟੀਆ ਦੱਸੀ ਜਾਓ, ਇੱਦਾਂ ਨਹੀਂ ਦੱਸਿਆ ਜਾ ਸਕਦਾ। ਉਹਦਾ ਨਹੀਂ ਕੋਈ ਫਾਇਦਾ ਉਹਨਾਂ ਗੱਲਾਂ ਦਾ, ਉਹ ਮੂਰਖਾਂ ਦੀ ਗੱਲ ਹੈ। ਉਹ ਤੋਂ ਜ਼ਿਆਦਾ ਪ੍ਰਕਾਸ਼ ਪੈਦਾ ਕਰ ਦਿਓ। ਸੂਰਜ ਦਾ ਪ੍ਰਕਾਸ਼ ਜ਼ਿਆਦਾ ਸਭ ਮੰਨਦੇ ਨੇ, ਚੰਦ ਸਾਲ ਤਾਰੇ ਸਭ ਤੋਂ ਸੂਰਜ ਜ਼ਿਆਦਾ। ਜਦ ਪ੍ਰਕਾਸ਼ ਕੀਤਾ ਨਾ ਸੂਰਜ ਨੇ, ਤਾਂ ਮਨਾਇਆ, ਤਾਂ ਮੰਨਦੇ ਨੇ। ਪ੍ਰਕਾਸ਼ ਮਨਾਉਂਦਾ ਹੈ ਸੂਰਜ ਦਾ ਵੀ ਚੰਦ ਤਾਰੇ ਭਾਈ ਸਭ ਥੱਲੇ ਨੇ, ਚੰਦ ਤਾਰੇ ਨੇ ਸਾਰੇ ਥੱਲੇ ਨੇ। ਉਹ ਸ਼ਿਵ ਜੀ ਦੇ ਮੱਥੇ ਤੇ ਕੀ ਹੈ? ਚੰਦਾ ਹੀ ਹੈ, ਹੋਰ ਕੀ ਹੈ ਉੱਥੇ ਰੱਖਿਆ ਨਾ। ਇੱਥੇ ਉਹਨਾਂ ਨੇ ਵੀ ਚੰਦੇ ਰੱਖਿਆ ਮਸਜਿਦ ਦੇ ਉੱਤੇ।
ਨਾਮਦੇਵ ਜਾ ਕੇ ਜੀ ਐਸੀ, ਤੈਸੋ ਤਾ ਕੈ ਪ੍ਰੇਮ ਪ੍ਰਗਾਸ।
ਜਿਹਦੇ ਜੀ ਦੇ ਵਿੱਚ ਐਸੀ ਗੱਲ ਹੈ ਕਿ ਠਾਕੁਰ ਤੋਂ ਸੇਵਕ, ਸੇਵਕ ਤੋਂ ਠਾਕੁਰ ਇੱਕੋ ਹੀ ਗੱਲ ਹੈ।
ਤੈਸੋ
ਠਾਕੁਰ ਤੋਂ ਜੇ ਸੇਵਕ ਪੈਦਾ ਹੁੰਦਾ ਹੈ, ਜੇ ਠਾਕੁਰ ਸੇਵਕ ਨੂੰ ਪ੍ਰਗਟ ਕਰਦਾ ਹੈ ਸੰਸਾਰ 'ਚ, ਠਾਕੁਰ ਹੈ ਤਾਂ ਹੀ ਸੇਵਕ ਪੈਦਾ, ਜੀਵ ਪੈਦਾ ਹੋਇਆ ਨਾ। ਜਨਮ ਦਿੱਤਾ ਠਾਕੁਰ ਨੇ ਸੇਵਕ ਨੂੰ, ਸੇਵਕ ਠਾਕੁਰ ਨੂੰ ਜਨਮ ਦਿੰਦਾ। ਫਿਰ ਜਦ ਸੇਵਕ ਉਹਦੇ ਨਾਲ ਜਾ ਕੇ ਰਲਦਾ ਤਾਂ ਇੱਕ ਹੁੰਦਾ, ਤਾਂ ਸਤਿਗੁਰ ਦਾ ਜਨਮ ਹੁੰਦਾ। ਆਹ ਗੱਲ ਹੈ।
ਹਾਂ, ਦਾਸ ਮੇਰੀ ਜੀਵਨੀ ਤਾਂ ਹੈ।
ਹਾਂ, ਦਾਸ ਜੀਵਨੀ ਤਾਂ ਮੇਰੇ ਦਾਸ।
ਮੇਰੀ ਜੀਵਨੀ ਮੇਰੇ ਦਾਸ।
ਜਦ ਸੇਵਕ ਆਪਣਾ ਸਰੈਂਡਰ ਕਰਕੇ ਉਹਦੇ ਵਿੱਚ ਆਪਣੀ ਸਭ ਕੁਝ ਦੇ ਦਿੰਦਾ ਹੈ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ, ਜਦ ਇਹ ਹੋ ਜਾਂਦਾ ਤਾਂ ਸਤਿਗੁਰ ਦਾ ਜਨਮ ਹੁੰਦਾ, ਸਤਿਗੁਰ ਕੇ ਜਨਮੈ ਤਾਂ ਗਵਨ ਮਿਟਦਾ, ਤਾਂ ਉਹਨੂੰ ਜਨਮ ਮਿਲਦਾ, ਉਹਦੀ ਜੀਵਨੀ ਸ਼ੁਰੂ ਹੁੰਦੀ।